ਉਹਦੇ ਕੋਲੇ ਦੇਖ ਲੈ ਜੀ ਸਾਨੂੰ।
ਆ ਵੀ ਨਾਲੇ ਬਣਾ ਦਿਓ।
ਸਾਰਾ ਕੁਝ ਇੱਥੇ ਜੋ ਵੀ ਹੈ, ਤਕਰੀਬਨ 6 ਕਰੋੜ ਦੇ ਕੰਮ ਪਾਸ ਹੋ ਗਈ ਹੈ।
ਬਹੁਤ ਬਹੁਤ ਮੁਬਾਰਕਾਂ ਵੀ ਸਾਰਿਆਂ ਨੂੰ, ਸਾਰੇ ਨਗਰ ਨਿਵਾਸੀ। ਤੇ ਅੱਜ ਇਸ ਦਿਨ ਇੱਥੇ ਅਸੀਂ ਵਾਰਡ ਨੰਬਰ 7 ਦੇ ਵਿੱਚ ਇੱਕ ਟਿਊਬਵੈੱਲ ਜਿਹੜਾ ਹੈਗਾ ਸਰਕਾਰੀ ਲੱਗ ਰਿਹਾ ਹੈ। ਸੋ ਮੈਂ ਸਾਰੇ ਹੀ ਆਪਣੇ ਮੋਰਿੰਡਾ ਨਿਵਾਸੀਆਂ ਨੂੰ, ਪ੍ਰਧਾਨ ਜੀ ਨਾਲ ਨੇ, ਐਮਸੀ ਸਾਹਿਬਾਨ ਔਰ ਸਾਰੇ ਆਪਣੇ ਵਾਸੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਸਾਡੇ ਨਾਲ ਸੀਵਰੇਜ ਵਾਟਰ ਸਪਲਾਈ ਦੇ ਐਸਡੀਓ ਸਾਹਿਬ, ਸਾਰੇ ਇਹਨਾਂ ਦੀ ਟੀਮ ਇੱਥੇ ਪਹੁੰਚੀ ਹੈ ਔਰ ਇਹ ਜਿਹੜਾ ਹੈਗਾ ਪ੍ਰੋਜੈਕਟ 5 ਕਰੋੜ ਦੇ ਕਰੀਬ ਦਾ ਇਹ ਪ੍ਰੋਜੈਕਟ ਹੈ ਤੇ ਇਹ 2 ਮਹੀਨੇ ਦੇ ਅੰਦਰ ਇਹਨੂੰ ਅਸੀਂ ਪੂਰਾ ਜਿਹੜਾ ਨੇਪਰੇ ਚੜ੍ਹਾਵਾਂਗੇ ਔਰ ਜਿਹੜਾ ਇੱਕ ਇੱਥੇ ਪਹਿਲਾਂ ਪੀਣ ਦੇ ਪਾਣੀ ਦੀ ਪ੍ਰੋਬਲਮ ਸੀ, ਉਹ ਸਾਰੀ ਹੱਲ ਹੋ ਜਾਏਗੀ। ਸੋ ਸਾਰੇ ਵਧਾਈ ਦੇ ਪਾਤਰ ਨੇ, ਸਾਰਿਆਂ ਨੂੰ ਮੈਂ ਇੱਕ ਵਾਰ ਫਿਰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ। ਇਹਨਾਂ ਦਾ ਬਹੁਤ ਜ਼ੋਰ ਤਾ ਵੀ ਉਰੇ ਲਿਆਓ, ਇਹਨਾਂ ਕਰਕੇ ਪਹਿਲਾਂ। ਬਹੁਤ ਬਹੁਤ ਧੰਨਵਾਦ।
ਸਪਲਾਈ ਇਮੀਡੀਏਟ ਬਹਾਲ ਹੋ ਜਾਏ। ਕਨੈਕਸ਼ਨ ਅਸੀਂ ਲੈਣਾ ਨਾ, ਠੀਕ ਹੈ, ਇੱਕ ਮਿੰਟ, ਔਰ ਸਟਾਰਟ ਕਰੀਏ।